ਇਹ ਕਿਹੜਾ ਵਾ ਜਿਹੜਾ ਕਹਿੰਦਾ ਉਧਰ ਦੀ ਤੂੰ ਆਇਆ, ਮੈਂ ਮੂਹਰੇ ਆ ਕਿ ਇਹ ਮੂਹਰੇ ਆ?
ਕੀ ਮਸਲਾ ਕੀ ਹੋਇਆ ਭਾਜੀ?
ਵੀਰੇ ਜੀ, ਮੈਂ ਉਧਰੋਂ ਆ ਰਿਹਾ ਸੀ, ਇਹਨੇ ਓਵਰਟੇਕ ਕਰਕੇ ਨਾ ਇੱਧਰ ਹੀ ਲਿਆ ਕੇ ਉਹ ਵਿੱਚ ਮਾਰੀ।
ਠੀਕ ਹੈ। ਆਹ ਦੇਖੋ, ਕਿੱਧਰ ਦੀ ਮਾਰੀ ਗੱਡੀ।
ਦੇਖੋ, ਮੇਰੀ ਗੱਡੀ ਮੂਹਰੇ ਆ ਕਿ ਇਹਦੀ ਮਗਰ?
ਚਲਾਉਂਦਾ ਕੌਣ ਸੀ?
ਇਹ ਮੈਂ ਚਲਾਉਂਦਾ ਸੀਗਾ ਜੀ ਆਹ ਗੱਡੀ, ਆਹ ਚਲਾਉਂਦਾ ਸੀਗਾ ਜੀ।
ਤੇ ਜਾਨੀ ਨੁਕਸਾਨ ਤੋਂ ਬਚਾ ਗਿਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਗਾ ਜੀ ਆਹ ਗੱਡੀ ਦਾ।
ਨਹੀਂ, ਤੁਸੀਂ ਕਨੈਕਟਰ ਸਾਈਡ ਤੋਂ ਅੰਦਰ ਨੂੰ ਆ ਰਹੇ ਹੋ?
ਹਾਂਜੀ, ਨਹੀਂ ਨਹੀਂ ਜੀ, ਮੈਂ ਆਹ ਦੇਖੋ ਤੁਸੀਂ, ਮੈਂ ਅੱਗੇ ਆ ਜੀ।
ਰੋਡ ਸਾਈਡ ਤੇ ਗਲੀ ਨਾ, ਰੋਡ ਸਾਈਡ ਆ ਗਲਤੀ ਨੇ, ਇੱਧਰ ਜਾਮ ਲੱਗਾ ਯਾਰ ਤਾਰਾਂ ਦੇ।
ਨਹੀਂ, ਹੁਣ ਐਂਬੂਲੈਂਸ ਵੀ ਜਾਮ ਚ ਫਸੀ ਵੀ, ਤੁਸੀਂ ਸਾਈਡ ਤੇ ਕਿਉਂ ਨਹੀਂ ਕਰ ਰਹੇ?
ਨਹੀਂ ਨਹੀਂ, ਮੈਂ ਸਰ ਜੀ, ਉਹ ਪੁਲਿਸ ਆ ਰਹੀ ਹੈ ਜੀ, ਪੁਲਿਸ ਨੂੰ ਫੋਨ ਲਾਇਆ।
ਗਲਤੀ ਇਹਨਾਂ ਦੀ ਆ, ਸਾਰੀ ਗਲਤੀ ਇਹਨਾਂ ਦੀ, ਮੇਰੀ ਗਲਤੀ ਕੋਈ ਨਹੀਂ, ਮੇਰੀ ਗਲਤੀ ਕੋਈ ਨਹੀਂ।
ਕਰਦੀ ਕੋਲ ਤੁਸੀਂ ਜਾਨੀ ਨੁਕਸਾਨ ਤੋਂ ਬਚਾਓ ਗਿਆ?
ਹਾਂਜੀ, ਪੁਲਿਸ ਨੂੰ ਕਰ ਲਓ। ਜਾਨੀ ਜਾਨ ਨੁਕਸਾਨ ਐਸੀ ਆਹ ਦੇਖੀ ਹੋਇਆ ਜੀ, ਇਹ ਤਾਂ ਮੇਰੇ ਪੁਲ ਪਤਾ ਨਹੀਂ ਕਿਹੜਾ, ਦੁਗਰੀ ਪੁਲ ਹੈ ਇਹ, ਦੁਗਰੀ ਪੁਲ ਹੈ।
ਕਿਹੜੀ ਜਗ੍ਹਾ ਐਕਸੀਡੈਂਟ ਹੋਇਆ? ਠੀਕ ਹੈ, ਹਾਂਜੀ।
ਗੁਰਨਾਮ ਸਿੰਘ ਮੇਰਾ ਜੀ।
ਕੀ ਕਿੱਦਾਂ ਭਾਜੀ ਇਹ?
ਮੈਂ ਪ੍ਰਸ਼ਾਦ ਆਂਦਾ ਵਿੱਚ ਵਾਰਦੇ ਇਹਨੇ ਵਿੱਚ ਨਾ ਰੋਡ ਸਾਹਿਬ ਮਾਰਤੀ, ਇੱਧਰ ਜਾਮ ਲੱਗਾ ਏ।
ਕਿੱਧਰੋਂ ਕਿੱਧਰੋਂ, ਕਿਹੜੀ ਸਾਈਡ ਤੋਂ?
ਮੇਰੀ ਯਾਰ ਉੱਧਰ ਬੰਦੀ ਮੇਰੀ ਸਾਈਡ ਨਹੀਂ, ਮੈਂ ਹੀ ਹੋਰ ਲੱਗੀ ਲਾਉਣ ਲੱਗੀ, ਜਾਮ ਲੱਗਾ ਏ, ਜਾਮ ਲੱਗਾ, ਜਾਮ ਵਿੱਚ ਲਾ ਕੇ ਮਾਰੀ
ਓਵਰਟੇਕ ਕਰ ਰਹੇ ਸੀ
ਸਰ ਜੀ,
ਇਹਨੇ।
ਤੇ?
ਸਾਈਡ ਮੇਰੀ ਇਹ, ਸਾਈਡ ਮੇਰੀ ਸਾਈਡ ਇਹ ਹੀ ਆ।
ਇੰਨਾ ਇੱਥੇ ਫਸ ਜਾਂਦਾ
ਹਾਂ, ਬਿਲਕੁਲ ਠੀਕ।
ਮੈਂ ਰੋਡ ਸਾਈਡ ਤੋਂ ਰੋਡ ਸਾਈਡ ਆ ਵਾ।
ਸਰ ਜੀ,
ਤੇ ਜਾਨੀ ਨੁਕਸਾਨ ਤੋਂ ਬਚਾਓ ਗਿਆ?
ਨਹੀਂ, ਬਚਾ ਬਚਾ, ਕੋਈ ਬਚਾ ਨਹੀਂ।
ਤੇ ਐਂਬੂਲੈਂਸ ਤੁਸੀਂ ਸਾਈਡ ਤੇ ਕਿਉਂ ਨਹੀਂ? ਐਂਬੂਲੈਂਸ ਵੀ ਜਾਮ 'ਚ ਫਸੀਆਂ ਪਈਆਂ, ਲੰਬਾ ਜਾਮ ਤੇ ਸਾਈਡ ਤੇ ਕਿਉਂ ਨਹੀਂ ਕਰ ਰਹੇ?
ਹਾਂ, ਸਭ ਕੋ ਫਸਿਆ, ਸਭ ਫਸਿਆ। ਹਾਂਜੀ,
ਸਾਈਡ ਤੇ।
ਪੁਲਿਸ ਆ ਰਹੀ ਹੈ ਜੀ,
ਸਾਈਡ ਇਹਨਾਂ ਦੀ ਗਲਤੀ ਕਰਨ ਮੈਂ ਕਰਨ ਨੂੰ ਸਾਂਗੜੇ ਕਰ ਲੈਂਦਾ ਸਾਈਡ ਤੇ, ਮੈਨੂੰ ਕੀ ਆ, ਮੈਂ ਤਾਂ ਆਪਣੀ ਸਾਈਡ ਤੇ ਹੀ ਆ, ਮੈਨੂੰ ਕੋਈ ਗੱਲ ਨਹੀਂ।
ਅੱਛਾ, ਠੀਕ ਹੈ।
ਆਹ ਸਾਈਡ ਤੇ ਹੈ ਜੀ,
ਪੁਲਿਸ ਨੂੰ ਕਾਲ ਕਰ ਦਿੱਤੀ ਹੈ?
ਹਾਂ, ਕਰਤੀ ਕੋਲ।
ਓਵਰਟੇਕ ਕਰ
ਰਣਜੀਤ ਸਿੰਘ ਆ ਜੀ।
ਹਾਂਜੀ।
ਹਾਂਜੀ।
ਤੇ ਇਹ ਭਾਜੀ ਕੀ ਤੁਸੀਂ
ਹਾਂਜੀ, ਸਾਡਾ ਬਜ਼ੁਰਗ ਦੇ ਫੁੱਲ ਪਾਉਣ ਜਾ ਰਹੇ ਬਾਪੂ ਦੇ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਸੂਜਾਪੁਰ ਤੋਂ ਆਏ ਆ ਜੀ।
ਤੇ ਕਿਹੜੀ ਜਗ੍ਹਾ ਜਾ ਰਹੇ ਹੋ?
ਕੀਰਤਨਪੁਰ ਜਾ ਰਹੇ ਆ ਜੀ।
ਹਾਂਜੀ।
ਕੀਰਤਨਪੁਰ, ਕੀਰਤਨਪੁਰ ਜੀ।
ਅੱਛਾ, ਤੇ ਇਹ ਫੁੱਲ ਪਾਉਣ ਜਾ ਰਹੇ ਤੇ ਇਹ
ਫੁੱਲ ਪਾਉਣ ਜਾ ਰਹੇ ਸੀ, ਇਹ ਉੱਪਰ ਦੀ ਜਾ ਕੇ ਗੱਡੀ ਵਿੱਚ ਮਾਰੀ ਸਾਡੇ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਮਤਲਬ ਹਾਲੇ ਗੱਡੀ ਸਾਈਡ ਤੇ ਨਹੀਂ ਹਟਾਇਆ ਜਾ ਰਿਹਾ ਉਲਟਾ?
ਸਾਈਡ ਤੇ ਉਹ ਵਿੱਚ ਗੱਡੀ ਵੀ ਫਸੀ ਇਹਨਾਂ ਦੀ,
ਠੀਕ ਹੈ।
ਭੱਜਣ ਦੀ ਕੋਸ਼ਿਸ਼।
ਭੱਜਣ ਦੀ ਕੋਲ ਦੋ ਵਾਰੀ ਵਿੱਚੋਂ ਲਿਆ ਗੱਡੀ ਦਾ ਤਾਂ।
ਅੱਛਾ ਜੀ।
ਦੋ ਵਾਰੀ ਗੱਡੀ ਢਾਰ ਕਰਦਾ ਸੀ, ਵਿੱਚੋਂ ਫੜਿਆ ਵੀਰੇ, ਤਾਂ ਅਸੀਂ ਤਾਂ ਫੁੱਲ ਪਾਉਣ ਜਾ ਰਹੇ ਆ।
ਅੱਛਾ, ਫੁੱਲ ਪਾਉਣ ਜਾ ਰਹੇ ਹੋ ਤਾਂ ਵੀ ਨਹੀਂ ਸਮਝਿਆ ਜਾ ਰਿਹਾ?
ਹੋਰ ਜੀ। ਨਾ ਸਮਝੇ ਨਹੀਂ, ਇਹ ਤਾਂ ਸਮਝੇ ਨਹੀਂ।
ਤੇ ਪ੍ਰਸ਼ਾਸਨ ਨੂੰ ਕਾਲ ਕਰ ਦਿੱਤੀ ਗਈ ਹੈ?
ਹਾਂਜੀ, ਕਹੋ ਜੀ, ਗੌਰ ਕਰੀਏ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਤੁਹਾਡੇ ਨਾਲ ਸਹਿਮਤ ਨਹੀਂ ਹੈ ਜੇ?
ਨਹੀਂ, ਕੋਈ ਸਹਿਮਤ ਨਹੀਂ, ਇਹਦਾ ਗੱਡੀ ਲੱਗ ਪਏ ਤਾਂ ਮੇਰੇ ਨੁਕਸਾਨ ਹੈ ਟੰਗਦਾ। ਸਾਡਾ ਗੱਡੀ ਸਾਰੀ ਭੰਤੀ ਨੇ ਜੀ।
ਤੇ ਹੁਣ ਤੁਸੀਂ ਲੇਟ ਨਹੀਂ ਹੋ ਰਹੇ ਫੁੱਲ ਪਾਉਣ?
ਲੇਟ ਹੋ ਰਹੇ ਤਾਂ ਫੁੱਲ ਪਾਉਣ ਜਾਣਾ ਜੀ।
ਦੁੱਗਰੀ ਪੁਲ ਸਰ, ਦੁੱਗਰੀ ਪੁਲ ਤੇ ਐਕਸੀਡੈਂਟ ਆ, ਉਹਦੇ ਕਰਕੇ ਜਾਮ ਲੱਗਿਆ ਵਾ, ਜਾਮ ਖੁਲਾਉਣ ਲੱਗੇ ਆ।
ਠੀਕ ਹੈ ਜੀ। ਸਰ, ਕਾਫੀ ਲੰਬੀ ਦੇਰ, ਲੰਬਾ ਸਮਾਂ ਹੋ ਗਿਆ ਜਾਮ ਲੱਗੇ ਨੂੰ, ਐਂਬੂਲੈਂਸ ਵੀ ਫਸੀਆਂ ਪਈਆਂ ਨੇ।
ਐਂਬੂਲੈਂਸ ਕਢਾਤੀ ਆ ਜੀ, ਐਂਬੂਲੈਂਸ ਮੈਂ ਲੈ ਕੇ ਆਇਆ ਨਾਲ ਪਿੱਛੋਂ, ਮਗਰ ਨੂੰ ਲਾ ਕੇ ਨਾ ਗੱਡੀ ਆਪਣੀ, ਐਂਬੂਲੈਂਸ ਨੂੰ ਲੈ ਕੇ ਆਈ, ਐਂਬੂਲੈਂਸ ਆਪਣਾ ਪਾਰ ਕਰਾਤੀ ਆ।
ਠੀਕ ਠੀਕ ਹੈ।
ਮਗਰ 10 ਮਿੰਟ ਲੱਗੂਗਾ, ਮੈਂ ਗੱਡੀ ਸਾਈਡ ਤੇ ਕਰਾ ਕੇ ਸਾਰਾ ਜਾਮ ਖੁਲਾ ਲੱਗਿਆ।
ਕਿਹੜੀ ਸਾਈਡ ਨੂੰ ਜਾ ਰਹੇ ਸੀ ਔਰ ਇਹਨਾਂ ਦੇ ਕੋਲ ਕਹਿੰਦੇ ਫੁੱਲ ਤਾਰਨ ਜਾ ਰਹੇ ਨੇ, ਕਿਹਦੀ ਗਲਤੀ ਲੱਗਦੀ ਸਰ?
ਇਹ ਗਲਤੀ ਹੁਣ ਇਹ ਦੇਖ ਰਿਹਾ ਜੀ, ਲੱਗਿਆ ਹੈ ਜਾਮ ਜ਼ਿਆਦਾ, ਤਿੰਨ ਤਿੰਨ ਲਾਈਨਾਂ ਲੱਗੀਆਂ ਨੇ, ਇਹ ਮੁੰਡੇ ਤੇ ਥੱਲੇ ਜੀ ਆਉਂਦੇ ਨੇ, ਇਹਨੇ ਇੱਧਰੋਂ ਥੱਬਤੀ, ਕੰਡਕਟਰ ਹੈਗਾ ਤੇਰੇ ਨਾਲ?
ਕੰਡਕਟਰ ਦੇ ਨਾਲ ਨਹੀਂ ਗਿਆ।
ਠੀਕ ਹੈ।
ਫਿਰ ਕੰਡਕਟਰ ਤੋਂ ਬਿਨਾਂ ਇਹਨੂੰ ਇੱਧਰ ਕੀ ਪਤਾ ਲੱਗਣਾ ਗੱਡੀ ਦਾ ਕਿੱਥੇ ਕੁ ਜਾਂਦੀ ਆ?
ਉਹ ਨੀਵੀਂ ਗੱਡੀ ਪਤਾ ਲੱਗਦਾ, ਨੀਵੀਂ ਗੱਡੀ।
ਫਿਰ ਨੀਵੀਂ ਗੱਡੀ ਦਾ ਫਿਰ ਕੰਡਕਟਰ ਨਹੀਂ ਪਤਾ ਲੱਗੂਗਾ ਨਾ।
ਕੰਪਨੀ ਜਾਂਦੀ ਨਹੀਂ ਕਰੀਏ, ਕੰਪਨੀ ਜਾਂਦੀ ਨਹੀਂ ਲੋਕ।
ਜੇ ਆਪਾਂ ਯਾਰ ਕੰਪਨੀ ਦਾ ਥੋੜੀ ਮਤਲਬ ਬਣਦਾ ਇਹ ਦੱਸੋ ਮੈਨੂੰ, ਤੁਸੀਂ ਬੰਦਾ ਮਾਰ ਦੇਣਗੇ, ਕੰਪਨੀ ਭਰਨਾ ਕਿ ਤੁਸੀਂ ਭਰਨਾ?
ਉਹ ਗੱਲ
ਆਏ ਦਿਨ ਸਰ ਵੱਡੇ ਹਾਦਸੇ, ਕੱਲ ਵੀ ਸਰ, ਕੱਲ ਵੀ ਇੱਕ ਵੱਡੀ ਘਟਨਾ ਵਾਪਰੀ ਹੈ, ਟਰਾਲੇ ਵਾਲਿਆਂ ਵੱਲੋਂ ਕੱਲ ਵੀ ਸਾਈਕਲ ਵਾਲੇ ਨੂੰ ਕੁਚਲ ਦਿੱਤਾ ਤੇ
ਇਹ ਨਾ ਨਾ ਤੁਸੀਂ ਕਹਿਆ ਕਰੋ ਯਾਰ ਕੰਪਨੀ ਦਿੰਦੀ ਨਹੀਂ, ਜ਼ਿੰਮੇਵਾਰੀ ਤਾਂ ਆਪਣੀ ਹੈ ਨਾ ਜਿਹੜੇ ਚਲਾ ਰਹੇ ਆ।
ਉਹ ਮਾਰੀ ਪਿੱਛੇ ਰੱਖਦੇ ਹੋਣੇ, ਕੱਖ ਨਹੀਂ ਆ।
ਮੌਕੇ ਤੇ ਮੌਤ ਹੋਈ ਹੈ। ਕੀ ਕਹਿਣਾ ਚਾਹੁੰਦੇ ਹੋ ਵੀ ਇਹ ਜਿਹੜੇ ਟਰਾਲੇ ਵਾਲੇ ਨੀਚੇ ਆਮ ਜਨਤਾ ਨੂੰ ਦੇਖਦੇ ਨਹੀਂ ਅਜੇ?
ਉਹੀ ਟਰਾਲੇ ਵਾਲੇ ਹੈਗੇ ਵੱਡੇ ਬਾਣੇ, ਟਰਾਲੇ ਵੱਡੇ ਨੇ, ਇੱਕ ਇਹ ਨਾਲ ਕੰਡਕਟਰ ਨਹੀਂ ਰੱਖਦੇ ਆਪਣਾ। ਵੱਡੀ ਪ੍ਰੋਬਲਮ ਇਹ ਆਉਂਦੀ ਆ, ਨਾਲ ਕੰਡਕਟਰ ਹੋਵੇ, ਕੰਡਕਟਰ ਇਹਦੀ ਸਾਈਡ ਦੱਸੀ ਜਾਂਦਾ।
ਹਾਂਜੀ।
ਇਸ ਕਰਕੇ ਦੋ ਦੋ ਤਿੰਨ ਤਿੰਨ ਲਾਈਨਾਂ ਲਾਈ ਜਾਂਦੇ, ਆਪਣੀ ਸਾਈਡ ਇਹ ਦੱਬੀ ਜਾਂਦੇ, ਇੱਧਰਲੀ ਸਾਈਡ ਨਹੀਂ ਦੇਖਦੇ।
ਕੀ ਸਰ ਹੁਣ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਏਗੀ?
ਅਸੀਂ ਇਹ ਗੱਡੀ ਲੈ ਕੇ ਜਾ ਰਹੇ ਹਾਂ, ਥਾਣੇ ਲੈ ਕੇ ਜਾ ਰਹੇ ਹਾਂ।
ਠੀਕ ਹੈ।
ਪਹਿਲਾਂ ਸਾਡਾ ਕੰਮ ਹੈ ਸਾਈਡ ਤੇ ਕਰਾ ਕੇ ਜਾਮ ਖਿਲਾ ਰਹੇ ਹਾਂ।
ਠੀਕ ਹੈ ਸਰ।
ਜਾਮ ਖਿਲਾ ਕੇ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਇਹਨੂੰ ਕੀ ਕਹਿ ਦਿੰਦੇ। ਇਹ ਤੋਂ ਆਰਸੀ ਲਾਇਸੈਂਸ ਮੰਗਦੇ, ਇਹ ਕੋਈ ਆਰਸੀ ਲਾਇਸੈਂਸ ਨਹੀਂ ਹੈਗਾ।
ਸਰ, ਕੀ ਨਾਮ ਹੈ, ਕਿੰਨੇ ਨੰਬਰ ਤੋਂ ਆਏ ਸਰ?
ਮੈਂ ASI Pushpinder Singh, PCR Romeo 13 ਜੀ, ਦੁੱਗਰੀ ਥਾਣਾ, ਦੁੱਗਰੀ ਜੀ।
ਕਿਹੜਾ ਥਾਣਾ ਪੈਂਦਾ ਸਰ? ਥਾਣਾ ਕਿਹੜਾ? ਠੀਕ।